ਹੈਗੀ। ਆਪਾਂ ਨਾ ਕੱਦੂ ਬਣਾਵਾਂਗੇ, ਮੈਂ ਜੱਗੀ ਨੂੰ ਕਿਹਾ, ਉਹ ਤੋਂ ਮੰਗਾਇਆ ਕੱਦੂ।
ਨਹੀਂ, ਸੁੱਕੀ ਸਬਜ਼ੀ ਨਹੀਂ, ਮੈਂ ਤਾਂ ਦਾਲ ਦੀ ਗੱਲ ਕਰੀ ਕਿ ਦਾਲ ਬਣਾ ਲੈਂਦੇ।
ਮੈਂ ਹੀ ਬਣਾ ਲੂੰਗਾ ਜੀ ਤਾਂ।
ਨਾ, ਮੈਂ ਬਣਾ ਦਿੰਦੀ ਹਾਂ, ਕੋਈ ਨਾ। ਕੱਦੂ ਤੁਸੀਂ ਮੈਨੂੰ ਜਦੋਂ ਲੈ ਆਏ ਹਨਾ ਚੀਰ ਚੂਰ ਕੇ, ਮੈਂ ਬਣਾ ਦੂੰਗੀ ਕੱਦੂ ਸਵਾਦ।
ਆਏ ਆ, ਅੱਜ ਤਾਂ ਮੈਂ ਹੀ ਬਣਾ ਦੂੰਗੀ, ਸਿੱਖ ਲਈ ਤੂੰ ਮੇਰੇ ਕੋਲ ਖੜ ਕੇ, ਨਾਲ ਲੂਣ ਮਿਰਚ ਪਾਉਣਾ ਆ ਜੂ ਤੈਨੂੰ।
ਨਾ ਨਾ, ਮੈਂ ਸਵਾਦ ਹੀ ਬਣਾਉਂਗੀ। ਲੈ ਮੰਮੀ, ਸਿੱਖਣ ਨੂੰ ਕਿਹੜਾ ਵੀ ਮੈਨੂੰ ਬਣਾਉਣੀ ਨਹੀਂ ਆਉਂਦੀ, ਸਿੱਖਾਂ ਮੈਂ ਤਾਂ ਜੇ ਮੈਨੂੰ ਕੁਛ ਆਉਂਦਾ ਨਾ ਹੋਵੇ।
ਬਣਾ ਦੂੰਗਾ ਤਾਂ ਵਧੀਆ, ਕੋਲੇ ਖੜ ਕੇ ਦੇਖ ਲਈ ਤੂੰ।
ਲੈ, ਮੈਂ ਕੋਲੇ ਗਰਮੀ ਚ ਕਿਉਂ ਮਰਾਂ ਫਿਰ, ਇੱਥੇ ਤੁਸੀਂ ਬਣਾ ਲਓ ਆਪਦਾ ਆਪ ਹੀ।
ਆ ਗਿਆ ਪੁੱਤ?
ਹਾਂ, ਆ ਗਿਆ ਮੰਮੀ।
ਕਰਿਆ ਹਿਸਾਬ ਕਿਤਾਬ?
ਹਾਂ, ਕਰਤਾ ਸਾਰਾ ਹਿਸਾਬ ਕਿਤਾਬ।
ਸਾਰਾ ਨਿਬੜਿਆ ਹਲਵਾਈ ਹਲਵੂਈ ਦਾ ਹੈ, ਬਾਣੀਆਂ ਦਾ?
ਹਲਵਾਈ ਦੇ ਦੇ ਆਇਆ, ਸੌਦੇ ਪੱਤੇ ਵਾਲੇ ਦੇ ਸਾਰੇ ਦੇ, ਸੀਤਾ ਲਿਆਂਦਾ ਸੀ ਉਹਦੇ ਦੇ ਆਇਆ।
ਅੱਛਾ, ਚੱਲ ਵਧੀਆ, ਕੰਮ ਨਿਬੜ ਗਿਆ।
ਹੂੰ ਹੂੰ ਟੈਂਟਾਂ ਟੂੰਟਾਂ ਵਾਲੇ ਦਾ ਸਮਾਇਆ ਸਾਰਾ ਭਾਂਡਾ ਠੀਕਰ ਸੀਗਾ ਜਿਹੜਾ ਘਟਿਆ ਵਧਿਆ ਸਾਰਾ ਹਿਸਾਬ ਕਿਤਾਬ ਕਰਿਆ ਹੈਗਾ।
ਚੱਲ ਵਧੀਆ ਹੈ, ਨਿਬੜਿਆ ਕੰਮ।
ਕਿੱਧਰ ਭੱਗੀ ਗੁਰਪ੍ਰੀਤ?
ਤੂੰ ਫਿਰ ਅੰਦਰ ਬੈਠੀ ਆ ਪੁੱਤ।
ਅੱਛਾ।
ਹਾਂ, ਦੇਖਦੇ ਮੈਂ ਕਿਹਾ ਲਾ ਦਿੰਦੇ ਉਹਨੂੰ, ਸਵਾ ਮਹੀਨਾ ਹੋ ਗਿਆ।
ਅੱਛਾ।
ਹਾਂ, ਅੱਜ ਉਹਦੀ ਪਹਿਲੀ ਰਸੋਈ ਹੈ, ਲਾ ਦਿੰਦੇ ਕੰਮ ਫਿਰ।
ਹਾਂ, ਕੰਮ ਤਾਂ ਕਰਨਾ ਹੀ ਆ ਫਿਰ।
ਕੋਈ ਮਿੱਠਾ ਕਰਵਾ ਲਿਆ ਉਹਨੂੰ, ਮੈਂ ਕਹਿੰਦੀ ਆ ਫਿਰ ਜਾ ਕੇ ਰਸੋਈ 'ਚ ਵੀ ਭਾਈ ਤੂੰ ਆਪਦੀ ਅੱਜ ਰਸੋਈ ਸਾਂਭ ਲੈ, ਕੋਈ ਮਿੱਠਾ ਬਣਾ ਲੈ।
ਹਾਂਜੀ ਮੰਮੀ, ਵਧੀਆ ਸਾਰੇ। ਹਾਂ ਜੀ, ਲੱਗ ਗਿਆ ਮੰਮੀ ਬਸ। ਚਲ ਠੀਕ ਹੈ ਮੰਮੀ, ਫਿਰ ਲਾਉਂਗੀ ਮੈਂ ਫੋਨ।
ਕੀ ਬਣਾਇਆ?
ਕੁਛ ਨਹੀਂ, ਮਾਮੀ ਦਾ ਫੋਨ ਆਇਆ ਸੀ, ਗੱਲ ਕਰੀ।
ਅੱਛਾ, ਤੂੰ ਮੇਰੀ ਵੀ ਗੱਲ ਕਰਾਂਦੀ ਪੁੱਤ, ਮੇਰਾ ਹੀ ਤਾਂ ਕੱਟਤਾ ਤੈਂ।
ਹਾਂ, ਨਾ ਨਾ, ਮੈਂ ਵੀ ਉੱਥੋਂ ਕੋਈ ਕੰਮ ਹੋਣਾ ਤੇ ਮੈਂ ਕਿਹਾ ਚਲ ਮੈਂ ਤਾਂ ਕਰਕੇ ਕੱਟਤਾ ਸੀ, ਗੱਲ ਤਾਂ ਕੋਈ ਨਾ ਕਰਵਾਉਂਗੀ।
ਮੈਂ ਤਾਂ ਇਹ ਕਹਿਣੀ ਪੁੱਤ, ਅੱਜ ਪੁੱਤ ਤੇਰੀ ਪਹਿਲੀ ਰਸੋਈ ਹੈ। ਮੈਂ ਕਿਹਾ ਚੱਲ ਸਵਾ ਮਹੀਨਾ ਹੋ ਗਿਆ, ਤੂੰ ਮਿੱਠਾ ਬਣਾ ਲੈ ਕੋਈ।
ਹਾਂ, ਬਣਾ ਲੂੰਗੀ ਕੋਈ ਨਾ।
ਹਾਂ, ਕੀ ਬਣਾਵੇਂਗੀ ਫਿਰ? ਜਾਂ ਤਾਂ ਪ੍ਰਸ਼ਾਦ ਬਣਾ ਲੈ।
ਪ੍ਰਸ਼ਾਦ ਤਾਂ ਗਰਮੀ ਜੀ ਨਹੀਂ ਵਾਲੀ ਹੈਗੀ ਮੰਮੀ।
ਗਰਮੀ ਤਾਂ ਹੈਗੀ, ਫਿਰ ਹੋਰ ਬਣਾ ਲੈ। ਕੀ ਬਣਾਈਏ?
ਬਰਫੀ ਬਣਾ ਲੈਂਦੀ ਹਾਂ ਚੱਲ ਮੈਂ।
ਬਰਫੀ ਬਣਾ ਲੈ।
ਹੂੰ।
ਆ ਜਾ, ਬਣਾ ਲੈ ਪੁੱਤ, ਮੈਂ ਜਾਂਦੀ ਨੇ ਰਸੋਈ 'ਚ ਕਰਕੇ ਸਮਾਨ ਤਿਆਰ।
ਕੋਈ ਨਾ।
ਮਿਲ ਗਿਆ ਪੁੱਤ ਸਮਾਨ ਸਾਰਾ ਤੈਨੂੰ?
ਹਾਂ ਮੰਮੀ, ਮਿਲ ਗਿਆ ਸੀ ਕਿ ਕੋਈ ਸਾਰਾ।
ਚੱਲ ਬਣਾ ਲੈ ਫਿਰ। ਹੁਣ ਮੈਨੂੰ ਅੱਜ ਛੁੱਟੀ ਕਰ ਦੇ ਅੱਜ ਤੋਂ ਰਸੋਈ ਤੋਂ। ਅੱਜ ਤੇ ਤੇਰੀ ਡਿਊਟੀ ਲੱਗ ਗਈ।
ਹੂੰ, ਕੋਈ ਨਾ। ਨਾ, ਕੋਈ ਨਾ।
ਹਾਂ, ਬਣਾ ਲੈ ਵਧੀਆ ਮਿੱਠਾ ਮੁੱਠਾ ਐਨ ਵਧੀਆ ਸੈੱਟ ਬਣਾ ਕੇ ਪਾਈ ਸਾਰਾ, ਵੱਧ ਘੱਟ ਤੋਂ।
ਨਾ ਨਾ, ਕੋਈ ਨਾ, ਸਿੱਟੇ ਇਹ ਬਾਅਦ ਚ ਹੋਊਗੀ ਦੇ ਆਉਣੀ ਮੰਮੀ ਹੋਰਾਂ ਨੂੰ ਪਲੇਟ ਚ ਪਾ ਕੇ। ਪਤਾ ਨਹੀਂ ਕਿਵੇਂ ਦੀ ਬਣੀ ਹੋਣੀ ਮਿੱਠਾ ਮੁੱਠਾ, ਵੈਸੇ ਤਾਂ ਮੈਂ ਸੈੱਟ ਹੀ ਪਾਇਆ ਸੀ, ਪਤਾ ਨਹੀਂ ਮੰਮੀ ਨੂੰ ਵਧੀਆ ਲੱਗੂਗਾ ਕਿ ਲੱਗਦਾ ਨਹੀਂ।
ਬਸ ਚਾਹ ਵੀ ਬਣ ਗਈ ਹੁਣ, ਚਾਹ ਦੇ ਆਉਣੀ ਆ, ਨਾਲੇ ਬਰਫੀ ਪਤਾ ਨੀ ਕਿਵੇਂ ਦੀ ਬਣੀ, ਹੁਣ ਪਤਾ ਲੱਗ। ਲਓ ਮੰਮੀ।
ਲੈ ਚੱਕ, ਖਾ ਲੈ, ਖਾ ਕੇ ਦੇਖ।
ਦੇਖਣ ਨੂੰ ਤਾਂ ਵਧੀਆ ਲੱਗਦੀਆਂ ਬਰਫੀਆਂ।
ਸਵਾਦ ਬਣੀ ਹੈ ਵਧੀਆ ਹਨਾ।
ਹੂੰ।
ਮਿੱਠਾ ਵੀ ਠੀਕ ਹੈ ਵਧੀਆ। ਹਾਂ, ਐਂ ਗੱਲ ਕਰ ਪੁੱਤ ਵੀ ਥੋੜੀ ਜਿਹੀ ਕਾੜੀ ਬਣਾਤੀ ਹਨਾ।
ਕੋਈ ਨਾ ਮੰਮੀ, ਬਣ ਗਈ ਹੋਊਗੀ ਚੱਲ ਵਧੀਆ।
ਕਰੜੀ ਤਾਂ ਹੈਗੀ ਆ, ਹਾਂ।
ਹਾਂ, ਕਾੜੀ ਥੋੜੀ ਜਿਹੀ। ਚੱਲ ਕੋਈ ਨਹੀਂ।
ਪਹਿਲੀ ਵਾਰ ਬਣਾਈ ਆ ਮੰਮੀ, ਫਰਕ ਤਾਂ ਪੈਂਦਾ।
ਹਾਂ, ਸਿੱਖ ਜੂ ਹੌਲੀ ਹੌਲੀ। ਤੂੰ ਵੀ ਲਿਆਉਂਦੀ ਪੁੱਤ ਉਰੀ ਚਾਹ, ਨਾਲੇ ਬਰਫੀ ਖਾ ਲੈਣੀ।
ਨਾ ਕੋਈ ਨਾ, ਮੈਂ ਬਾਅਦ ਚ ਪੀ ਲੂੰਗੀ।
ਕੋਈ ਨਹੀਂ, ਲੈ ਆਉਂਦੀ ਉਰੀ।
ਨਾ ਕੋਈ ਨਾ।
ਅਸੀਂ ਤਾਂ ਹੀ ਖਾਈ ਖੂਈ ਜਾਂਦੇ, ਸੰਗਿਆ ਨਾ ਕਰ।
ਨਾ ਕੋਈ ਨਾ।
ਰਸੋਈ 'ਚ ਵੜ ਕੇ ਵੜ ਗਈ ਤਾਂ ਖਾ ਲਈ, ਸਾਡੇ ਕੋਲੇ ਬਹਿ ਗਈ ਤਾਂ ਖਾ ਲਈ, ਸੰਗਣ ਦੀ ਲੋੜ ਨਹੀਂ ਤੈਨੂੰ। ਸਵਾਦ ਤਾਂ ਵਧੀਆ ਲੱਗਦਾ ਪੁੱਤ ਨਾ।
ਸੁਭਾਅ ਤਾਂ ਠੀਕ ਆ ਮੰਮੀ, ਹਾਂ।
ਐਂ ਜੇ ਆਪਣੇ ਚ ਐਂ ਰਚੀ ਮਿਚੀ ਜੀ ਰਹੇ, ਉਹੋ ਜਿਹਾ ਬੰਦੇ ਦਾ ਜੀ ਲੱਗਿਆ ਰਹਿੰਦਾ। ਹੱਸੋ ਹੱਸੋ ਜੀ ਖੇਡਦੇ ਰਹੇ ਸਾਰਾ ਦਿਨ। ਇਹ ਐਂ ਲੱਗਦਾ ਵੀ ਕਿਤੇ ਉਹ ਮੱਚੀ ਬੁਝੀ ਜੀ ਨਾ ਰਹੇ ਸਾਰਾ ਦਿਨ, ਆਪਣੇ ਕੋਲ ਐਂ ਕੋਈ ਸਿੰਗਾਂ ਤਿੱਖੇ ਸਿੰਗ ਲੈ ਲੈ ਆਵੇ, ਫੇਰ ਔਖਾ ਹੋ ਜੂ। ਆਪਾਂ ਤਾਂ ਕਿੱਦੇ ਦਾ ਚਾਅ ਤੀ ਵੀ ਜੇ ਆਪਣੇ ਘਰੇ ਬਹੂ ਆਵੇ, ਸਾਰੇ ਸ਼ੌਂਕ ਪੂਰੇ ਹੋ ਜਾਣ, ਮੇਰਾ ਸਾਰਾ ਚਾਅ ਪੂਰਾ ਹੋ ਜੇ।
ਮੰਮੀ ਆਪਦੇ ਵੀ ਸਾਰੇ ਹੁੰਦਾ ਸੁਭਾਅ ਤਾਂ, ਜਿਹੋ ਜਿਹਾ ਹੁਣ ਆਪਾਂ ਵਰਤਾਂਗੇ ਇਹਦੇ ਨਾਲ ਉਹੋ ਜਿਹੀ ਹਨਾ।
ਐਂ ਤਾਂ ਠੀਕ ਹੈ।
ਜੇ ਆਪਾਂ ਖਾਊ ਵੱਢੂ ਕਰੀ ਜਾਵਾਂਗੇ, ਫਿਰ ਅਗਲੀ ਵੀ ਮੂਹਰੋਂ ਉਵੇਂ ਬੋਲੂਗੀ ਨਾ ਜਿਵੇਂ ਆਪਾਂ।
ਹਾਂ, ਉਹ ਵੀ ਸੋਹਣੀ ਹੈ, ਵਧੀਆ ਥੋੜੀ ਜੋੜੀ ਜੱਚਦੀ ਹੈ।
ਹਾਂ।
ਕੰਮ ਦਾ ਤਾਂ ਚੱਲ ਮੈਨੂੰ ਕੋਈ ਨਹੀਂ, ਸਾਰਾ ਹੌਲੀ ਹੌਲੀ ਲਾ ਲੂੰ ਜੇ ਕੰਮ ਨਾ ਵੀ ਉਹਨੂੰ ਆਇਆ। ਐਂ ਤਾਂ ਫਿਰ ਸਾਰੇ ਕੰਮ ਆਉਂਦੇ ਵੀ ਨਹੀਂ ਜਵਾਕਾਂ ਨੂੰ।
ਹਾਂ, ਹੌਲੀ ਹੌਲੀ ਫਿਰ ਫਰਕ ਪੈ ਜਾਂਦਾ ਹੈ, ਜਿਵੇਂ ਜਿਵੇਂ ਕੰਮ ਕਰੀ ਜਾਂਦਾ ਬੰਦਾ ਉਵੇਂ ਉਵੇਂ ਸਿੱਖੀ ਜਾਂਦਾ।
ਹਾਂ, ਕੰਮਾਂ 'ਚ ਤਾਂ ਕੋਈ ਗੱਲ ਨਹੀਂ, ਕੰਮ ਤਾਂ ਮੈਂ ਆਪ ਵੀ ਕਰ ਲਿਆ ਕਰੂੰਗੀ। ਬਸ ਹੱਸਦੀ ਖੇਡਦੀ ਰਹੀ ਸਾਰਾ ਦਿਨ।
ਹੂੰ।
ਚੱਲ ਐਂ ਕਰ ਪੁੱਤ, ਮੈਂ ਤਾਂ ਫੜਾਇਆ ਮੈਂ ਬਰਫੀ ਆਪਣੇ ਘਰਾਂ 'ਚ, ਤੇ ਤੂੰ ਸਬਜ਼ੀ ਲਿਆ ਦੇ, ਸਬਜ਼ੀ ਬਣਾ ਲਾਂਗੇ, ਕੱਦੂ ਲਿਆਈ ਫਿਰ।
ਹੂੰ। ਹੂੰ। ਕੱਦੂ ਲਿਆਉਣਾ ਮੈਂ।
ਹਾਂ, ਲਿਆ।
ਗੁਰਮੀਤ ਕੋਲ ਜਾ ਕੇ ਆਉਂਦੀ ਹਾਂ, ਉਹਦੀ ਨੂੰਹ ਦੀ ਪਹਿਲੀ ਰਸੋਈ ਹੈ। ਗੁਰਮੀਤ ਦੀ ਨੂੰਹ ਦੀ ਪਹਿਲੀ ਰਸੋਈ ਹੈ, ਦੇਖਾਂ ਪਤਾ ਨਹੀਂ ਕੀ ਬਣਾਇਆ। ਆਪ ਤਾਂ ਹਰੇਕ ਦੀ ਜਾ ਵੜਦੀ ਆ।
ਆ ਜਾ ਭੈਣੇ।
ਆ ਗਈ ਭੈਣੇ, ਮੈਨੂੰ ਪਤਾ ਲੱਗਿਆ ਸੀ ਤੇਰੀ ਨੂੰਹ ਦੀ ਪਹਿਲੀ ਰਸੋਈ ਹੈ।
ਅੱਛਾ ਹਾਂ ਭੈਣੇ, ਪਹਿਲੀ ਰਸੋਈ ਅੱਜ ਮੈਂ ਜਾਂਦੀ ਸੀ ਇੱਧਰ ਤੇਰੇ ਕੋਲ ਆਉਣ ਹੀ ਲੱਗੀ ਤੀ ਵੀ ਚੱਲ ਮੈਂ ਘਰਾਂ ਚ ਫੜਾਇਆ ਮੈਂ ਜਾ ਕੇ।
ਹਾਂ ਹਾਂ, ਅੱਛਾ, ਮੈਂ ਆਖਿਆ ਮੈਂ ਆਪ ਹੀ ਵਗ ਜਾ।
ਗੁਰਪ੍ਰੀਤ
ਹਾਂ ਮੰਮੀ।
ਉਰੇ ਆ ਪੁੱਤ, ਕਾਤੇ ਤਾਈ ਨੂੰ ਮਿੱਠਾ ਲਿਆ ਕੇ ਦੇ, ਕਹਿੰਦੀ ਤੇਰੇ ਨੂੰਹ ਦੀ ਪਹਿਲੀ ਰਸੋਈ ਹੈ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਹਾਂ, ਲਿਆਉਣੀ ਆ।
ਦੇਖ ਲੈ, ਖਾ ਕੇ ਮਿੱਠਾ ਮੂੰਹ ਕਰ ਲੈ।
ਲੈ ਤੇ।
ਕਰਦੀ।
ਮੇਰੇ ਨੂੰਹ ਨੇ ਬਣਾਈਆਂ ਅੱਜ।
ਅੱਛਾ,
ਹਾਂ, ਬਰਫੀ ਦਾ ਸਵਾਦ ਬਣਾਈ ਹੈ ਹਨਾ,
ਹਾਂ ਹਾਂ, ਵਧੀਆ ਪਾਇਆ।
ਮਿੱਠਾ ਮੁੱਠਾ ਵਧੀਆ ਪਾਇਆ ਹੈ। ਹਾਂ, ਮੈਂ ਤਾਂ ਕਹਤੀ ਭੈਣੇ ਮਿੱਠਾ ਮੁੱਠਾ ਨੂਣ ਮਿਰਚ ਵਧੀਆ ਐਨ ਪਾਇਆ ਕਰ, ਨਾ ਵੱਧ ਨਾ ਘੱਟ।
ਹਾਂ, ਕਾੜੀ ਜੀ ਬਣਾਈ ਹੈ ਥੋੜੀ।
ਹਾਂ, ਹੈਗੀ ਥੋੜੀ ਕਾੜੀ, ਹਾਂ ਥੋੜੀ ਕਾੜੀ ਬਣਾਈ।
ਹੈਂ, ਹਾਂ, ਨਿਆਣੀ ਹੈ ਚੱਲ।
ਚੱਲ ਸਿੱਖ ਲੂਗੀ ਹੌਲੀ ਹੌਲੀ।
ਹਾਂ ਹਾਂ ਹਾਂ। ਕਿੱਥੇ ਹੈ ਗੁਰਮੀਤ? ਮੈਂ ਸ਼ਗਨ ਦੇ ਕੇ ਆਉਣਾ।
ਰਸੋਈ 'ਚ ਭੈਣੇ ਦੇ ਆ।
ਜਾਨੀ ਆ ਫਿਰ ਮੈਂ।
ਨਾ ਕੋਈ ਨਹੀਂ ਦਿਆ, ਲੱਗ ਜਾ।
ਹਾਂ। ਲੈ ਪੁੱਤ, ਬਰਫੀ ਬਥੇਰੀ ਸਵਾਦ ਸੀ, ਵਧੀਆ ਬਣਾਈ ਆ।
ਹਾਂ ਤੇ
ਤੇਰੀ ਸੱਸ ਤਾਂ ਕਹਿੰਦੀ ਬਾਹਲੀ ਕਾੜੀ ਹੈ।
ਅੱਛਾ,
ਹਾਂ, ਕਾੜੀ ਬਣਾਤੀ ਕਹਿੰਦੀ।
ਤੁਹਾਨੂੰ ਵੀ ਦੱਸਤਾ ਉਹਨੇ ਵੀ ਕਾਡੀ ਬਣਾਈ
ਹੋਰ ਮੈਨੂੰ ਦੱਸ ਤਾਂ।
ਵੀ ਫਿਰ ਕਿਉਂ ਹੋਇਆ, ਪਹਿਲੇ ਦਿਨ ਐ ਉੱਨੀ ਵੀਹ ਦਾ ਫਰਕ ਰਹੀ ਜਾਂਦਾ ਗਾ।
ਚੱਲ ਕੋਈ ਨਾ ਪੁੱਤ, ਗੁੱਸਾ ਨਹੀਂ ਕਰਦੇ ਹੁੰਦੇ।
ਨਾ, ਗੁੱਸੇ ਤਾਂ ਕਿਉਂ ਕਰਨਾ?
ਹਾਂ, ਚੰਗਾ ਧੀਏ, ਮੈਂ ਤਾਂ ਚੱਲਦੀ ਹਾਂ। ਬਰਫੀ ਤੇਰੀ ਬਹੁਤ ਸਵਾਦ ਸੀ।
ਨਾ ਠੀਕ, ਕੋਈ ਨੀ, ਕੋਈ ਦੇਖੀ ਲੈ, ਮੰਮੀ ਨੇ ਉਹਨੂੰ ਤਾਈ ਨੂੰ ਵੀ ਦੱਸਤਾ ਵੀ ਥੋੜੀ ਬਰਫੀ ਸਖਤ ਹੋ ਗਈ, ਫਿਰ ਕੀ ਹੋਗਾ, ਕਿੱਡੀ ਕੁ ਪਰ ਲੋ ਆ ਗਈ ਏਡੀ।
ਹਾਂ, ਵਧੀਆ ਸੀ।
ਐਂ ਕਰਦੀ ਆ ਕਾਹਨੂੰ ਇਹ। ਮੈਨੂੰ ਤਾਂ ਐਂ ਸੀ ਵੀ ਮੇਰੀ ਮੰਮੀ ਵਰਗੀ ਹੋਣੀ ਆ ਨਾ, ਵੀ ਇਹ ਤਾਈ ਦਾ ਵੀ ਸੁਭਾਅ ਚਲ ਮੈਨੂੰ ਵਧੀਆ ਹੀ ਲੱਗਿਆ ਵੀ ਇਹਦੇ ਵਰਗੀ ਹੋਣੀ, ਪਰ ਨਾ ਫਿਰ ਜੇ ਸਖਤ ਬਣ ਗਈ, ਚਲ ਮੇਰੇ ਕੋਲ ਗੇੜੀ ਮਾਰ ਲੈਂਦੀ ਆ ਕੇ ਵੀ ਹਾਂ ਗੁਰਪ੍ਰੀਤ, ਤੈਨੂੰ ਕੋਈ ਚੀਜ਼ ਚਾਹੀਦੀ ਤਾਂ ਨਹੀਂ ਹੈਗੀ, ਵੀ ਜਾਂ ਤੇਰੀ ਮਾੜੀ ਮੋਟੀ ਕੋਈ ਮਦਦ ਕਰਾਂ। ਨਾ ਵੀ ਬਸ ਆਰਡਰ ਮਾਰਤਾ ਕੱਲਾ ਬਣਾ ਲਈ। ਜੇ ਬਣਾ ਲਈ ਸੀ ਜਿਹੋ ਜਿਹੀ ਹੈਗੀ ਸੀ, ਚਲ ਕਹਿ ਦਿੰਦੀ ਵੀ ਸਵਾਦ ਹੈ। ਚਲ ਮੈਨੂੰ ਤਾਂ ਕਹਿਣ ਲੱਗਾ ਤਾਂ ਗਾਹਾਂ ਤਾਈ ਨੂੰ ਦੱਸਣ ਲੱਗ ਗਈ, ਹੁਣ ਕੋਈ ਹੋਰ ਆ ਜੂਗੀ, ਉਹਨੂੰ ਕਹਿ ਦੂਗੀ ਵੀ ਹਾਂ ਇਹਦੀ ਬਰਫੀ ਸਖਤ ਸੀ।
ਪਤਾ ਨਹੀਂ ਹੁਣ ਇੱਥੇ ਦਾਲ ਕਿੱਥੇ ਹੋਣੀ, ਦਾਲ ਹੀ ਨਹੀਂ ਲੱਭਦੀ ਹੈਗੀ। ਇੱਕ ਤਾਂ ਮੈਨੂੰ ਘਰ ਦਾ ਨਹੀਂ ਹਿਸਾਬ ਪਤਾ ਵੀ ਕਿੱਥੇ ਦਾਲ ਕਿੱਥੇ ਕੀ ਆ।
ਕੀ ਬਣਾਈ ਜਾਂਦੇ ਪੁੱਤ?
ਕੁਛ ਨਹੀਂ ਮੰਮੀ, ਮੈਂ ਤਾਂ ਦਾਲ ਲੱਭਦੀ ਸੀਗੀ ਵੀ ਤਾਂ ਦਾਲ ਧਰ ਦਿੰਦੇ।
ਦਾਲ ਕਾਹਦੀ?
ਮਾਂ ਦੀ ਮੂੰਗੀ ਦੀ ਕੋਈ ਕਾਸੇ ਦੀ ਤਾਂ ਹੋਣੀ ਇੱਥੇ, ਮੇਰੇ ਤੋਂ ਲੱਭੀ ਨਹੀਂ ਹੈਗੀ ਕਿਸੇ ਦੀ ਵੀ।
ਆਪਾਂ ਸੁੱਕੇ ਨਹੀਂ ਬਣਾਉਂਦੇ ਹੈਗੇ, ਆਪਾਂ ਨਾ ਕੱਦੂ ਬਣਾਵਾਂਗੇ। ਮੈਂ ਜੱਗੀ ਨੂੰ ਕਿਹਾ, ਉਹ ਤੋਂ ਮੰਗਾਇਆ ਕੱਦੂ।
ਨਹੀਂ, ਸੁੱਕੀ ਸਬਜ਼ੀ ਨਹੀਂ ਸੀ, ਮੈਂ ਤਾਂ ਦਾਲ ਦੀ ਗੱਲ ਕਰਦੀ ਕਿ ਦਾਲ ਬਣਾ ਲੈਂਦੇ।
ਮੈਂ ਕਿਹਾ ਚੱਲ ਉਹ ਖਾਂਦਾ ਨਹੀਂ ਹੈਗਾ ਮੂੰਗੀ ਮਾਂਗੀ ਦੀ, ਤੇ ਸਬਜ਼ੀ ਮੈਂ ਕਿਹਾ ਚੱਲ ਕੱਦੂ ਦੀ ਬਣਾ ਲਾਂਗੇ, ਦੁੱਧ ਪਾ ਕੇ ਸੁੱਕੀ ਜਾਂ ਭੁੰਨ ਕੇ ਸਮਾਰ ਕੇ ਕੱਚਾ ਦੁੱਧ ਪਾ ਕੇ ਵਧੀਆ ਬਣ ਜੂਗੀ।
ਅੱਛਾ।
ਮੈਂ ਹੀ ਬਣਾ ਲੂੰਗਾ ਜੀ ਤਾਂ।
ਨਾ, ਮੈਂ ਬਣਾ ਦਿੰਦੀ ਹਾਂ ਕੋਈ ਨਾ ਕੱਦੂ, ਤੁਸੀਂ ਮੈਨੂੰ ਜਦੋਂ ਲੈ ਆਏ ਹਨਾ ਚੀਰ ਚੂਰ ਕੇ, ਮੈਂ ਬਣਾ ਦੂੰਗੀ ਕੱਦੂ ਸਬਜ਼ੀ।
ਆਏਂ ਆ ਪੁੱਤ, ਉਹ ਨਾ ਵੀ ਕਈ ਵਾਰੀ ਲੂਣ ਮਿਰਚ ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਅਸੀਂ ਮਾੜੀ ਜਿਹੀ ਤੇਜ਼ ਖਾਂਦੇ ਮਿਰਚ, ਜੇ ਅੱਜ ਘੱਟ ਪੈ ਗਿਆ ਫਿਰ ਕਹਿ ਦੇਣਗੇ ਫਿਕਲੀ ਜਿਹੀ ਦਾਲ ਬਣਾਤੀ। ਅੱਜ ਤਾਂ ਮੈਂ ਹੀ ਬਣਾ ਦੂੰਗੀ, ਸਿੱਖ ਲਈ ਤੂੰ ਮੇਰੇ ਕੋਲ ਖੜ ਕੇ, ਨਾਲ ਲੂਣ ਮਿਰਚ ਪਾਉਣਾ ਆ ਜੂ ਤੈਨੂੰ।
ਨਾ ਨਾ, ਮੈਂ ਸਵਾਦ ਹੀ ਬਣਾਉਂਗੀ। ਲੈ ਮੰਮੀ, ਸਿੱਖਣ ਨੂੰ ਕਿਹੜਾ ਵੀ ਮੈਨੂੰ ਬਣਾਉਣੀ ਨਹੀਂ ਆਉਂਦੀ, ਸਿੱਖਾਂ ਮੈਂ ਤਾਂ ਜੇ ਮੈਨੂੰ ਕੁਛ ਆਉਂਦਾ ਨਾ ਹੋਵੇ।
ਆਏ ਨਾ ਪੁੱਤ, ਉਹਦੇ ਤੇ ਬਰਫੀ ਵੀ ਥੋੜੀ ਜਿਹੀ ਕਾਰਡੀ ਬਣਾ ਦੇ ਦੇਖ, ਪਹਿਲੀ ਵਾਰ ਭੇਤ ਵੀ ਨਹੀਂ ਹੁੰਦਾ ਹੈਗਾ। ਮੈਂ ਬਣਾ ਦੂੰਗਾ ਤਾਂ ਵਧੀਆ, ਕੋਲੇ ਖੜ ਕੇ ਦੇਖ ਲਈ ਤੂੰ।
ਲੈ, ਮੈਂ ਕੋਲੇ ਗਰਮੀ ਚ ਕਿਉਂ ਮਰਾਂ ਫਿਰ, ਇੱਥੇ ਤੁਸੀਂ ਬਣਾ ਲਓ ਆਪਦਾ ਆਪ ਹੀ।
ਲੈ ਮੈਂ ਤਾਂ ਹੀ ਕਿਹਾ ਤੇ ਉਹਨੂੰ ਵੀ ਤੈਨੂੰ ਲੂਣ ਮਿਰਚ ਦਾ ਹਿਸਾਬ ਨਹੀਂ ਹੈਗਾ। ਉਹ ਤਾਂ ਇੰਨੀ ਗੱਲ ਤੋਂ ਹੀ ਆਈ ਪਈ ਤੜਕ ਤੜਕ ਕੇ ਪਈ ਪਟਕ ਪਟਕ ਗੱਲਾਂ ਕਹੇਗੀ ਮੈਨੂੰ ਵੀ ਲੂਣ ਮਿਰਚ ਦਾ ਹਿਸਾਬ ਨਹੀਂ ਮੈਨੂੰ ਬਣਾਉਣਾ ਆਉਂਦਾ ਮੈਨੂੰ। ਮੈਨੂੰ ਤਾਂ ਉਹਦਾ ਸੁਭਾਅ ਗਰਮ ਹੀ ਲੱਗਦਾ। ਮੈਂ ਤਾਂ ਢਿੱਡ ਚ ਆਹੀ ਚਾਰ ਰਹਿ ਜਾਣਗੇ। ਮੈਂ ਤਾਂ ਐਂ ਤੀ ਵੀ ਚੱਲ ਬਹੂ ਆ ਜੂਗੀ ਘਰੇ, ਰਲ ਮਿਲ ਕੇ ਕੰਮ ਕਰਿਆ ਕਰਾਂਗੇ। ਮੈਂ ਤਾਂ ਇੰਨੀ ਵੀ ਸੋਚੀ ਤੀ ਵੀ ਜੇ ਨਹੀਂ ਕੁਛ ਆਊਗਾ ਤਾਂ ਮੈਂ ਸਿਖਾ ਦੂੰਗੀ ਇਹਨੂੰ। ਮੈਨੂੰ ਤਾਂ ਉਹਦਾ ਸੁਭਾਅ ਬਾਹਲਾ ਗਰਮ ਲੱਗਦਾ, ਇੰਨੀ ਡਰ ਪੈ ਗਿਆ ਮੈਨੂੰ ਤਾਂ ਪਹਿਲਾਂ ਤਾਂ ਪਹਿਲੇ ਦਿਨ ਹੀ ਆਈ ਤੜਕ ਤੜਕ ਪਈ ਮੈਨੂੰ। ਮੈਨੂੰ ਤਾਂ ਐਂ ਤੀ ਉਹਦਾ ਵੀ ਬਾਹਲਾ ਠੰਡਾ ਸੁਭਾਅ ਹੋਊਗਾ ਤੇ ਵਧੀਆ ਗੱਲਾਂ ਬਾਤਾਂ ਕਰਿਆ ਕਰਾਂਗੇ। ਲੈ ਮੈਨੂੰ ਤਾਂ ਇੱਕ ਦੀਆਂ ਚਾਰ ਸੁਣਾ ਗਈ। ਮੈਂ ਤਾਂ ਹੁਣ ਜੱਗੀ ਨਾਲ ਹੀ ਗੱਲ ਕਰਦੀ ਹਾਂ ਜਾ ਕੇ। ਕੀ ਕਰੀ ਜਾਂਦਾ? ਪੈ ਗਿਆ?
ਹੋਰ ਪਿਆ ਸੀਗਾ, ਇੰਨੇ ਚ ਲਾਈਟ ਜੀ ਭੱਜ ਗਈ।
ਲਾਈਟ ਭੱਜ ਗਈ?
ਹੋਰ।
ਹੋਰ ਅੱਜ ਕੱਲ੍ਹ ਐਂ ਕੱਟ ਜਿਹਾ ਲਾਈ ਜਾਂਦੇ ਨੇ।
ਹੂੰ।
ਮੈਂ ਤਾਂ ਤੇਰੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ ਮੰਮੀ।
ਮੈਨੂੰ ਤਾਂ ਨਾ ਐਂ ਲੱਗਦਾ ਜਿਵੇਂ ਆਪਣੀ ਗੁਰਪ੍ਰੀਤ ਦਾ ਸੁਭਾਅ ਬਾਹਲਾ ਗਰਮ ਹੁੰਦਾ।
ਕਿਉਂ, ਤੈਨੂੰ ਐਂ ਕਾਹਤੋਂ ਲੱਗਦਾ? ਮੈਨੂੰ ਤਾਂ ਠੀਕ ਲੱਗਦਾ ਸੁਭਾਅ ਦਾ।
ਮੈਂ ਨਾ ਮਾੜਾ ਜਿਹਾ ਐਂ ਕਹਿ ਤਾ ਉਹਨੂੰ ਵੀ ਰਸੋਈ 'ਚ ਖੜੀ ਸੀ, ਮੈਂ ਕਿਹਾ ਲੈ ਪੁੱਤ ਸਬਜ਼ੀ ਮੈਂ ਬਣਾ ਦੂੰਗੀ ਤੇ ਤੈਨੂੰ ਲੂਣ ਮਿਰਚ ਦਾ ਨਹੀਂ ਪਤਾ ਹੈਗਾ, ਪਹਿਲੀ ਵਾਰ ਹਿਸਾਬ ਜਿਹਾ ਨਹੀਂ ਹੁੰਦਾ ਵੀ ਕੋਈ ਵੱਧ ਖਾਂਦਾ ਕੋਈ ਘੱਟ ਖਾਂਦਾ।
ਹੂੰ ਹੂੰ। ਹੂੰ।
ਤੇ ਕਹਿੰਦੀ ਲੈ ਮੰਮੀ ਮੈਨੂੰ ਬਣਾਉਣਾ ਤਾਂ ਆਉਂਦਾ, ਮੈਨੂੰ ਕੀ ਬਣਾਉਣਾ ਨਹੀਂ ਆਉਂਦਾ ਹੈਗਾ। ਮੈਂ ਕਿਹਾ ਨਹੀਂ ਪੁੱਤ, ਇਹ ਗੱਲ ਨਹੀਂ ਹੈਗੀ ਵੀ ਤੈਨੂੰ ਬਣਾਉਣਾ ਨਹੀਂ ਆਉਂਦਾ ਹੈਗਾ ਕੋਈ ਵੀ, ਚੱਲ ਕਈ ਵਾਰੀ ਹੁਣ ਫਿਕਲੀ ਜਿਹੀ ਬਣ ਗਈ ਫਿਰ ਔਖਾ ਹੋ ਜੂਗਾ, ਨੂੰ ਚਾਈਆਂ ਕੱਢਣਗੇ। ਮੈਂ ਤੂੰ ਉਰੇ ਮੇਰੇ ਕੋਲੇ ਖੜ ਜਾ, ਤੂੰ ਦੇਖ ਲੈ ਅੱਜ ਸਿੱਖ ਲਈ ਤੇ ਫਿਰ ਬਣਾ ਲਿਆ ਕਰੀ, ਤੈਂ ਹੀ ਕਰਨਾ ਸਾਰੀ ਉਮਰ।
ਹੂੰ।
ਹੁਣ ਫਿਰ ਰਸੋਈ ਮੈਂ ਤੈਨੂੰ ਸੰਭਾਤੀ, ਤੂੰ ਹੀ ਕਰਨਾ।
ਹਾਂ।
ਤੇ ਕਹਿੰਦੀ ਫਿਰ ਮੈਂ ਤੇਰੇ ਕੋਲ ਗਰਮੀ ਜ਼ਰੂਰ ਹੀ ਮਰਨਾ, ਮੈਂ ਕੀ ਕਰਨਾ ਉਰੇ ਖੜ ਕੇ। ਐਂ ਕਹਿ ਕੇ ਉਹਦਾ ਉਹ ਭੱਜ ਗਈ।
ਮੰਮੀ, ਤੂੰ ਕੀ ਲੈਣਾ ਸੀਗਾ ਇਹ ਗੱਲਾਂ ਕਹਿ ਕੇ ਉਹਨੂੰ? ਆਪੇ ਬਣਾ ਲੈਂਦੀ ਜਿਵੇਂ ਬਣਦੀ ਸੀ, ਠੀਕ ਹੈ। ਬਾਕੀ ਪਹਿਲਾ ਦਿਨ ਸੀ ਉਹਦਾ, ਚੱਲ ਚੱਲ ਜਾਂਦਾ, ਆਪਾਂ ਖਾ ਲੈਂਦੇ ਜਿਹੇ ਜਿਹੀ ਬਣਦੀ।
ਮੈਂ ਤਾਂ ਉਹਨੂੰ ਸਭੇ ਕੀ ਕਿਹਾ ਤੀ, ਮੈਂ ਚੱਲ ਸਿੱਖ ਲਊਗੀ ਵੀ ਚੱਲ ਇੱਕ ਗਰਮੀ ਹੈ, ਗਰਮੀ ਕਰਕੇ ਮੈਂ ਕਿੱਥੇ ਗਰਮੀ 'ਚ ਮਰੂ ਜਵਾਕੜੀ।
ਹੂੰ।
ਮੈਂ ਤਾਂ ਉਹਦਾ ਭਲਾ ਹੀ ਕਰਿਆ ਤੀ, ਮੈਨੂੰ ਕੋਈ ਆਈ ਨਹੀਂ ਹੈਗਾ ਵੀ ਮੈਨੂੰ ਤਾਂ ਪਿਆਰੀ ਹੈ, ਮੈਨੂੰ ਤਾਂ ਉਹ ਧੀਆਂ ਤੋਂ ਵੀ ਵੱਧ ਪਿਆਰੀ ਹੈ।
ਚਲੋ ਉਹ ਤਾਂ ਠੀਕ ਆ, ਉਹ ਮਾੜੀ ਜਿਹੀ ਗੱਲ ਦਾ ਗੁੱਸਾ ਕਰ ਗਈ ਫਿਰ ਉਹ ਤਾਂ ਲੱਗਦਾ।
ਹੂੰ ਮੈਂ ਤਾਂ ਹਾਂ, ਮੈਂ ਤਾਂ ਕਿੱਦੇ ਦੀ ਇਹ ਦਿਨ ਦੇਖਦੀ ਤੀ ਵੀ ਮੇਰੇ ਘਰੇ ਨੂੰਹ ਆਊਗੀ ਤੇ ਮੈਨੂੰ ਬਣਾ ਬਣਾ ਕੇ ਖਵਾਊਗੀ, ਵਧੀਆ ਰਸੋਈ 'ਚ ਆਪਦੇ ਰਸੋਈ ਸਾਂਭੂਗੀ।
ਕੋਈ ਨਾ, ਮੈਂ ਮੈਂ ਗੱਲ ਕਰਦਾ ਉਹਦੇ ਨਾਲ। ਸੁਭਾਅ ਤਾਂ ਉਹਦਾ ਠੀਕ ਹੈ, ਇੰਨਾ ਗਰਮ ਨਹੀਂ ਹੈਗਾ ਸੁਭਾਅ ਉਹ ਤਾਂ, ਤੈਨੂੰ ਹੀ ਉਹ ਹੋ ਗਿਆ।
ਪਤਾ ਨਹੀਂ ਭਾਈ, ਉਹ ਤਾਂ ਭੱਜ ਗਈ। ਮੈਂ ਤਾਂ ਮ- ਦੋ ਕੁ ਗੱਲਾਂ ਸੁਣੀਆਂ ਮੇਰੀਆਂ ਤਾਂ ਕਹਿੰਦੀ ਜਾਂ ਬਣਾ ਲੈ, ਮੈਥੋਂ ਨਹੀਂ ਬਣਦਾ, ਕਹਿੰਦੀ ਆਪੇ ਬਣਾ ਲੈ, ਮੈਂ ਗਰਮੀ 'ਚ।
ਚੱਲ ਤੂੰ ਕੀ ਲੈਣਾ, ਮੰਮੀ ਆਪੇ ਬਣਾ ਲੈਂਦੀ, ਤੂੰ ਵੀ ਨਹੀਂ ਕਹਿਣਾ ਸੀਗਾ। ਚੱਲ ਮੈਂ ਦੇਖਦਾ, ਮੈਂ ਕਰਦਾ ਗੱਲ ਉਹਦੇ ਨਾਲ।
ਚੱਲ ਕਰ ਲੈ ਗੱਲ ਉਹਦੇ ਨਾਲ ਫਿਰ।
ਹੋਰ ਫਿਰ ਮੂੰਹ ਜਿਹਾ ਕਿਵੇਂ ਫੁਲਾ ਰੱਖਿਆ, ਕੀ ਹੋ ਗਿਆ ਤੈਨੂੰ?
ਮੰਮੀ ਨਾ ਮੈਨੂੰ ਸਵੇਰ ਦੇ ਤਾਣੇ ਮਾਰੀ ਜਾਂਦੇ ਨੇ।
ਹੂੰ
ਸਵੇਰੇ ਪਹਿਲਾਂ ਤਾਂ ਦੇਖੋ ਬਰਫੀ ਕਹਿੰਦੇ ਕਹਿੰਦੇ ਥੋੜੀ ਸਖਤ ਬਣ ਗਈ ਤੇਰੇ ਤੋਂ। ਚਲੋ ਉਹ ਤਾਂ ਠੀਕ ਹੈ ਬਣ ਗਈ, ਹੁਣ ਉੱਨੀ ਵੀਹ ਦਾ ਫਰਕ ਮੈਂ ਵੀ ਮੰਨਦੀ ਆ ਰਹਿ ਜਾਂਦਾ ਨਾ, ਪਹਿਲੀ ਵਾਰ ਬਣਾਈ ਹੈ ਚਲੋ ਕੋਈ ਚੀਜ਼।
ਹੂੰ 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 ਹੂੰ।
ਫਿਰ ਤਾਈ ਜੀ ਆਏ ਸੀਗੇ, ਉਹਨਾਂ ਨੂੰ ਵੀ ਦੱਸਤਾ ਵੀ ਬਰਫੀ ਦਾ ਸਵਾਦ ਸੀਗੀ ਪਰ ਥੋੜੀ ਜਿਹੀ ਸਖਤ ਬਣਾਤੀ ਇਹਨੇ। ਉਹਨਾਂ ਨੂੰ ਦੱਸਣ ਦੀ ਕੀ ਲੋੜ ਸੀ?
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਬੁੜੀਆਂ ਦਾ, ਗੱਲ ਕਰ ਹੀ ਦਿੰਦੀਆਂ ਨੇ ਥੋੜ੍ਹੀ ਬਹੁਤੀ ਐਂ।
ਕਰਕੇ ਦਿੰਦੇ। ਚਲ ਮੈਂ ਉਹ ਵੀ ਚੱਲ ਕੋਈ ਨਾ, ਮੈਂ ਕਿਹਾ ਚੱਲ ਜੇ ਕਹਿ ਵੀ ਦਿੱਤਾ ਵੀ ਚੱਲ ਉੱਨੀ ਵੀਹ ਦਾ ਫਰਕ ਫਿਰ ਕੀ।
ਹੂੰ
ਹੁਣ ਮੈਂ ਕਿਹਾ ਚੱਲ ਸਬਜ਼ੀ ਬਣਾਉਂਦੀ ਸੀ, ਮੰਮੀ ਕਹਿੰਦੇ ਮੈਂ ਪਹਿਲਾਂ ਬਣਾਉਂਦੀ ਸੀ, ਮੰਮੀ ਕਹਿੰਦੇ ਚੱਲ ਸਬਜ਼ੀ, ਕਹਿੰਦੀ ਆਹ ਵੀ ਆਪਾਂ ਦਾਲ ਨਹੀਂ ਬਣਾਉਂਦੇ ਹੈਗੇ, ਚੱਲ ਮੈਂ ਕੱਦੂ ਮੰਗਵਾਉਂਗੀ ਤੁਹਾਡੇ ਤੋਂ ਤੇ ਉਹ ਬਣਾ ਲਈ। ਤੇ ਸਬਜ਼ੀ ਮੈਂ ਕਿਹਾ ਚੱਲ ਮੰਮੀ ਵੀ ਕੱਦੂ ਬਣਾ ਲਾਂਗੇ, ਚੱਲ ਕੋਈ ਨਾ ਵੀ ਮੈਂ ਚੀਰ ਚੂਰ ਕੇ ਮੈਂ ਆਪੇ ਬਣਾ ਲੂੰਗੀ। ਕਹਿੰਦੀ ਨਹੀਂ, ਸਬਜ਼ੀ ਤਾਂ ਮੈਂ ਹੀ ਬਣਾਉਂਗੀ, ਤੈਨੂੰ ਨਾ ਹਿਸਾਬ ਨਹੀਂ ਹੈਗਾ ਲੂਣ ਮਿਰਚ ਦਾ, ਤੂੰ ਘੱਟ ਪਾਏਂਗੀ, ਅਸੀਂ ਥੋੜੀ ਤੇਜ਼ ਖਾਂਦੇ ਆ, ਤੁਸੀਂ ਆਪਦੇ ਪਿੰਡ ਤੋਂ ਵੀ ਥੋੜੀ ਜਿਹੀ ਘੱਟ ਲੂਣ ਮਿਰਚ ਖਾਂਦੇ ਹੋ, ਤਾਂ ਕਰਕੇ ਫਿਰ ਸ਼ਾਮ ਨੂੰ ਕੋਈ ਐਵੇਂ ਬੋਲੂ ਵੀ ਘੱਟ ਆ ਜਾਂ ਫਿਕਲੀ ਜਿਹੀ ਕੋਈ ਦਾਲ ਸਬਜ਼ੀ ਹੈ ਨਾ। ਤੇ ਮੈਂ ਕਿਹਾ ਚੱਲ ਕੋਈ ਨਾ ਮੰਮੀ ਵੀ ਮੈਂ ਵੀ ਜਿਵੇਂ ਤੁਸੀਂ ਵੀ ਉਵੇਂ ਹੀ ਬਣਾਉਂਗੀ ਪੂਰੀ ਵਧੀਆ ਤੇਜ਼ ਲੂਣ ਮਿਰਚ ਪਾ ਕੇ। ਤੇ ਕਹਿੰਦੇ ਨਹੀਂ, ਤੂੰ ਐਂ ਕਰ, ਮੇਰੇ ਲਾਗੇ ਖੜ ਕੇ ਨਾ ਸਿੱਖ ਲੈ ਵੀ ਮੈਂ ਕਿਵੇਂ ਬਣਾਉਣੀ ਹੈਗੀ ਤੇ ਬਣਾਉਂਗੀ ਮੈਂ, ਵੀ ਮੈਨੂੰ ਕੋਈ ਕੁਝ ਬਣਾਉਣੇ ਨਹੀਂ ਆਉਂਦਾ ਹੈਗਾ।
ਉਹ ਤੂੰ ਤੂੰ ਗਲਤ ਸਮਝ ਗਈ, ਤੂੰ ਉਹਦੀ ਗੱਲ ਨੂੰ ਗਲਤ ਸਮਝ ਗਈ। ਉਹਨੇ ਤਾਂ ਐਂ ਸੋਚਿਆ ਸੀਗਾ ਵੀ ਚੱਲ ਪਹਿਲੀ ਰਸੋਈ ਆ ਹਨਾ, ਵੀ ਕਾਹਦੇ ਵਾਸਤੇ ਗਰਮੀ 'ਚ ਮਾਰਨਾ ਉੱਥੇ। ਦੇਖ ਤੈਨੂੰ ਪਤਾ ਹੈ ਵੀ ਲਾਈਟ ਹੈ ਨਹੀਂ ਅੱਜ, ਖਰਾਬ ਹੋ ਰਿਹਾ ਟਰਾਂਸਫਾਰਮ।
ਤੁਸੀਂ ਵੀ ਆਪਦੀ ਮੰਮੀ ਦੀ ਮਹਾਇਤ ਕਰਾਉਣੇ ਹੋ, ਮੈਨੂੰ ਪਤਾ।
ਉਹ ਮੰਮੀ ਮੰਮੀ ਦੀ ਮੈਂ ਹੱਥ ਨਹੀਂ ਮੈਂ ਕਰਾਉਂਦਾ। ਮੰਮੀ ਨੇ ਮੈਨੂੰ ਦੱਸਿਆ ਗਾ, ਕਹਿੰਦੀ ਉਹ ਐਂ ਕਹਿੰਦੀ ਸੀਗੀ ਮੰਮੀ ਵੀ ਉੱਥੇ ਗਰਮੀ ਬਾਹਲੀ ਸੀ, ਗਰਮੀ ਕਰਕੇ ਵੀ ਕਿੱਧਰ ਇਹ ਗਰਮੀ 'ਚ ਕੰਮ ਕਰੂਗੀ। ਉਦੋਂ ਬਾਅਦ ਤੂੰ ਹੀ ਕਰਨਾ ਸਾਰਾ ਕੰਮ, ਹੋਰ ਕੌਣ ਕਰੂਗਾ? ਉਹਨੂੰ ਤਾਂ ਇੰਨਾ ਚਾਅ ਗਾ ਵੀ ਮੇਰੀ ਨੂੰਹ ਇੰਨਾ ਕੰਮ ਕਰੂਗੀ ਹਨਾ, ਸਾਰੇ ਘਰ ਨੂੰ ਸਾਂਭੂਗੀ।
ਨਾ ਨਾ, ਮੈਂ ਤਾਂ ਸਵੇਰ ਦੇ ਲੱਗੇ ਕਿਤੇ ਕਿਹੜੀ ਗੱਲ ਤੇ ਤਾਣੇ ਦਿੰਦੇ, ਕਿਤੇ ਕਿਹੜੀ ਗੱਲ ਤੇ ਤੂੰ ਐ ਨੀ ਕੀਤਾ ਉਹ ਨੀ ਕੀਤਾ ਹੈਗਾ।
ਉਹ ਯਾਰ ਤੂੰ ਐਵੇਂ ਨਾ ਦਿਲ 'ਤੇ ਲਾਇਆ ਕਰ ਗੱਲ, ਤੂੰ ਐਵੇਂ ਨਾ ਦਿਲ 'ਤੇ ਲਾਇਆ ਕਰ ਗੱਲ ਨੂੰ। ਉਹ ਮੰਮੀ ਦਾ ਸੁਭਾਅ ਇਹੋ ਜਿਹਾ ਹੈ ਨਹੀਂ ਗਾ ਜਿਹਾ ਤੂੰ ਸਮਝੀ ਜਾਂਦੀ ਆ।
ਕੋਈ ਨਾ
ਕੋਈ ਨਾ ਮੈਂ ਗੱਲ ਕਰੂੰਗਾ ਮੰਮੀ ਨਾਲ ਵੀ।
ਕੋਈ ਨਾ ਕਰ ਲੈ।
ਹਾਂ, ਆ ਜਾ ਬਾਹਰ ਆ ਜਾ ਹੁਣ ਤੂੰ।
ਕੀ ਕਰਦੀ ਸੀ ਗੁਰਮੀਤ?
ਆ ਪਾਣੀ ਜਿਹਾ ਦਿਖਾਉਂਦੀ ਤੀ ਭੈਣੇ ਮੈਂ ਸਾਨੂੰ।
ਅੱਛਾ,
ਹਾਂ,
ਸਬਜ਼ੀ ਕਾਹਦੀ ਬਣਾਈ ਸੀ?
ਸਬਜ਼ੀ ਤਾਂ ਭੈਣੇ ਕੱਦੂ ਬਣਾ ਦੀ।
ਆਹਾ, ਮੈਂ ਨਾ ਟਿੰਡੀਆਂ ਤੇ ਚੌਲੇ ਤੇਗੇ।
ਅੱਛਾ,
ਨਹੀਂ ਫਿਰ ਮੈਂ ਦੁਕਾਨ ਤੇ ਪਾ ਕੇ ਆਉਂਗੀ।
ਦੁਕਾਨ ਤੇ ਤਾਂ ਚੱਲ ਆਥਣ ਵਾਸਤੇ ਲੈ ਲਾਂਗੇ, ਸਵੇਰੇ ਤਾਂ ਮੈਂ ਬਣਾ ਲਈ ਸੀ।
ਹਾਂ।
ਤੇ ਸਬਜ਼ੀ ਤੋਂ ਸੱਚ ਗੱਲ ਯਾਦ ਆਈ ਮੇਰੇ, ਤੇ ਮੈਂ ਤਾਂ ਨਾ ਉਹ ਕਰਿਆ, ਸਾਡੀ ਬਹੂ ਨੂੰ ਕਿਹਾ ਤੜਕੀ, ਮੈਂ ਕਿਹਾ ਚੱਲ ਪੁੱਤ ਤੈਨੂੰ ਵੀ ਪਹਿਲੀ ਵਾਰ ਜੇ ਹਿਸਾਬ ਜਿਹਾ ਨਹੀਂ ਹੈਗਾ, ਜੇ ਤੇਰਾ ਔਖਾ ਹੋ ਜਾਂਦਾ, ਦੇਖ ਪਤਾ ਨਹੀਂ ਹੁੰਦਾ, ਭੇਤ ਨਹੀਂ ਹੁੰਦਾ ਪਹਿਲੀ ਵਾਰ ਆਏ ਨੂੰ।
ਹੂੰ। ਹਾਂ। ਹੂੰ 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 ਹੂੰ।
ਮੈਂ ਕਿਹਾ ਚੱਲ ਸਬਜ਼ੀ ਮੈਂ ਬਣਾ ਲੈਣੀ ਆ, ਵੀ ਲੂਣ ਮਿਰਚ ਵੱਧ ਘੱਟ ਪਾਈ ਜਾਂਦਾ।
ਅੱਛਾ। ਅੱਛਾ।
ਕਹਿੰਦੀ ਮੈਨੂੰ ਕੀ ਬਣਾਉਣਾ ਨਹੀਂ ਆਉਂਦਾ ਹੈਗਾ, ਮੈਨੂੰ ਕੀ ਕੁਛ ਆਉਂਦਾ ਨਹੀਂ ਹੈਗਾ। ਤੇ ਮੈਨੂੰ ਤਾਂ ਸਾਡੀ ਬਹੂ ਦਾ ਸੁਭਾਅ ਗਰਮ ਜਿਹਾ ਲੱਗਦਾ। ਮੈਂ ਤਾਂ ਉਹੀ ਸੁਭਾਅ ਕੀ ਕਹਤਾ, ਇੱਕ ਤਾਂ ਗਰਮੀ ਤੇ ਦੇਖ ਅੱਜ ਲਾਈਟ ਨਹੀਂ ਆਪਣੀ ਹੈਗੀ।
ਅੱਛਾ। ਹਾਂ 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 ਹਾਂ।
ਮੈਂ ਕਿਹਾ ਪੁੱਤ ਤੈਨੂੰ ਲੂਣ ਮਿਰਚ ਦਾ ਹਾਲੇ ਹਿਸਾਬ ਜਿਹਾ ਨਹੀਂ ਹੈਗਾ, ਚੱਲ ਮੈਂ ਬਣਾ ਦਿੰਦੀ ਹਾਂ, ਤੂੰ ਮੇਰੇ ਕੋਲੇ ਖੜ ਕੇ ਦੇਖ ਲਈ, ਸਿੱਖ ਲਈ ਤੂੰ ਅੱਜ।
ਹਾਂ ਲ- ਹਾਂ, ਲੱਗਦਾ ਤਾਂ ਹੈ ਵੀ ਜਦੋਂ ਗਰਮ ਜਿਹਾ ਸੁਭਾਅ ਹੈ।
ਹਾਂ ਹਾਂ, ਮੈਂ ਕਹਤਾ ਮੈਂ ਚੱਲ ਤੂੰ ਸਿੱਖ ਲਈ ਕੋਲੇ ਖੜ ਕੇ, ਹਿਸਾਬ ਜਾਜੂ ਤੈਨੂੰ।
ਹਾਂ ਹਾਂ ਹਾਂ।
ਕਹਿੰਦੀ ਮੈਨੂੰ ਕੀ ਆਉਂਦਾ ਨਹੀਂ, ਮੈਨੂੰ ਕੀ ਕਿਸੇ ਨੇ ਸਿਖਾਇਆ ਨਹੀਂ ਹੈਗਾ।
ਕੋਈ ਨਾ, ਚਲ ਹੌਲੀ ਹੌਲੀ ਆ ਜੂ।
ਹਾਂ, ਮੈਂ ਕਿਹਾ ਇਹ ਤਾਂ ਸਿੱਖ ਤਾਂ ਜਾਊ ਹੌਲੀ ਹੌਲੀ, ਪਰ ਮੈਨੂੰ ਤਾਂ ਫਿਰ ਐਂ ਲੱਗਦਾ ਚਾਚ ਤਾਂ ਢਿੱਡ 'ਚ ਤਾਂ ਚਾਜ ਹੀ ਰਹਿ ਜੂਗਾ।
ਹਾਂ ਹਾਂ। ਕਰ ਜੂਗਾ ਭੈਣੇ, ਕੀ ਕਹਿ ਸਕਦੇ ਆ ਕਿਸੇ ਬਾਰੇ।
ਹੋਰ ਹੁਣ ਐਂ ਡਰ ਲੱਗੀ ਜਾਂਦਾ ਹੈ।
ਹਾਂ ਹਾਂ, ਚੰਗਾ ਫਿਰ ਮੈਂ ਤਾਂ ਜਾਂਦੀ ਆ ਭੈਣੇ, ਫਿਰ ਸਬਜ਼ੀ ਪਾ ਕੇ ਆਉਣੀ ਆ।
ਪਾਇਆ ਚੱਲ ਫਿਰ ਐ ਨਾ ਵੀ ਹੱਥ ਨੇ ਤਾਂ ਫਿਰ ਤੁਹਾਡੀ ਤਾਂ ਉੱਥੇ ਲੱਗ ਜੂਗੀ, ਹੁਣ ਲੈ ਜਾਣਗੇ ਸਾਰੇ ਹੱਥ ਨੇ।
ਹਾਂ ਹਾਂ ਹਾਂ, ਪਤਾ ਨਹੀਂ ਪਤਾ ਨਹੀਂ ਉੱਥੇ ਲੈਣਗੇ, ਪਤਾ ਨਹੀਂ ਨਾ ਲੈਣਗੇ।
ਹਾਂ, ਮੈਂ ਵੀ ਇਹ ਪਾਣੀ ਜਿਹੀ ਪਿਆ ਕੇ ਹਟੀ ਆਂ ਇਹਨੂੰ।
ਹਾਂ।
ਦੇਖ ਲੈ ਗੁਰਪ੍ਰੀਤ, ਮੰਮੀ ਨੇ ਤੇਰੇ ਵਾਸਤੇ ਐਂ ਸੋਚਿਆ ਸੀਗਾ ਵੀ ਉੱਥੇ ਗਰਮੀ 'ਚ ਕਿਵੇਂ ਕੰਮ ਕਰੂਗੀ। ਚੱਲ।
ਫਿਰ ਮੰਮੀ ਮੈਨੂੰ ਪਿਆਰ ਨਾਲ ਕਹਿੰਦੇ, ਤੁਸੀਂ ਮੈਨੂੰ ਤਾਂ ਲੱਗੇ ਵੀ ਗੁੱਸੇ 'ਚ ਕਿਹਾ ਹੈਗਾ।
ਓਹੋ, ਤੂੰ ਤਾਂ ਊਂ ਗੁੱਸਾ ਕਰ ਗਈ, ਤੂੰ ਤਾਂ ਗਲਤ ਲੈ ਗਈ ਗੱਲ ਨੂੰ। ਮੰਮੀ ਤੂੰ ਸਮਝਾ ਨਾ ਕੁਛ ਇਹਨੂੰ।
ਮੈਂ ਤਾਂ ਪੁੱਤ ਤੈਨੂੰ ਐਂ ਕਿਹਾ ਸੀ ਵੀ ਗਰਮੀ ਵਾਲੀ ਐ, ਲਾਈਟ ਨਹੀਂ ਸੀ। ਮੈਂ ਚੱਲ ਮੈਂ ਆਪੇ ਬਣਾ ਲੂੰਗਾ, ਜਿਹਦੇ ਦਿਨ ਕੀ ਹੁੰਦਾ, ਕਿਹੜਾ ਫਰਕ ਪੈਂਦਾ, ਉਦੋਂ ਹੀ ਬਣਾਉਂਦੀ ਸੀ। ਹੁਣ ਤੈਂ ਹੀ ਕਰਨਾ ਸਾਰੀ ਉਮਰ ਰਸੋਈ, ਤੈਨੂੰ ਹੀ ਸਮਾਂ ਤੇ।
ਮੰਮੀ ਨੇ ਮੈਨੂੰ ਦੱਸਿਆ ਹੈਗਾ, ਅਸਲ ਦੇ ਵਿੱਚ ਗੱਲ ਇਹ ਸੀ ਵੀ ਉੱਥੇ ਗਰਮੀ ਵਾਲੀ ਸੀਗੀ, ਮੰਮੀ ਨੇ ਤਾਂ ਕਹਿਤਾ।
ਉਹ ਫਿਰ ਮੈਨੂੰ ਤਾਂ ਇਹੀ ਲੱਗਿਆ ਨਾ ਵੀ ਮੰਮੀ ਜਾਣ ਕੇ ਵੀ ਮੈਨੂੰ ਕਹਿੰਦੇ ਵੀ ਇਹਨੂੰ ਕੁਛ ਬਣਾਉਣਾ ਨਹੀਂ ਆਉਂਦਾ ਹੈਗਾ।
ਨਾ ਨਾ, ਇਹੋ ਜਿਹੀ ਗੱਲ ਨਹੀਂ ਹੈਗੀ।
ਨਾ ਪੁੱਤ,
ਤੇ ਜੇ ਮੰਮੀ ਮੈਨੂੰ ਹਨਾ ਤੁਸੀਂ ਇਹ ਗੱਲ ਮੈਨੂੰ ਪਿਆਰ ਨਾਲ ਕਹਿੰਦੇ, ਫਿਰ ਮੈਨੂੰ ਕਾਹਨੂੰ ਗੁੱਸਾ ਆਉਂਦਾ। ਫਿਰ ਮੈਨੂੰ ਐਂ ਲੱਗਿਆ ਮੈਂ ਕਿ ਐਂ ਕਿਹਾ ਹੋਣਾ ਵੀ ਇਹਨੂੰ ਬਣਾਉਣਾ ਨਹੀਂ ਆਉਂਦਾ ਕੁਛ।
ਨਾ ਨਾ, ਤੂੰ ਹੀ ਗੁੱਸਾ ਕਰ ਗਈ, ਤੂੰ ਹੀ ਕਰਿਆ ਕਰ, ਸਾਨੂੰ ਕਰਕੇ ਖਵਾਇਆ ਕਰ, ਮੈਂ ਤਾਂ ਵਿਹਲੀ ਬਹਿ ਕੇ ਖਾਇਆ ਕਰੂੰਗੀ।
ਕੋਈ ਨੀ।
ਹਾਂ
ਚੱਲ ਫਿਰ ਅੱਜ ਸਬਜ਼ੀ ਮੈਂ ਬਣਾ, ਕੱਲ ਨੂੰ ਸਬਜ਼ੀ ਅੱਜ ਤਾਂ ਮੰਮੀ ਨੇ ਬਣਾਈ ਦਿੱਤੀ, ਚੱਲ ਹੁਣ ਸਵੇਰੇ ਫਿਰ ਮੈਂ ਬਣਾਉਂਗੀ।
ਚਲੋ ਐਵੇਂ ਨਾ। ਹਾਂ ਹਾਂ,
ਹਾਂ, ਤੂੰ ਬਣਾ ਲਿਆ ਕਰੀ।
ਮਾੜੀ ਮਾੜੀ ਗੱਲ ਤੇ ਨਹੀਂ ਗੁੱਸਾ ਵਧਾਉਂਦੇ ਹੁੰਦੇ। ਗੱਲ ਆਹ ਗੱਲ ਪਤਾ ਕੀ ਸੀਗੀ, ਇਹ ਤੁਸੀਂ ਹੋਰ ਹਿਸਾਬ ਨਾਲ ਕਿਹਾ, ਇਹ ਹੋਰ ਹਿਸਾਬ ਨਾਲ ਗੱਲ ਸਮਝ।
ਇਹ ਹੋਰ ਸਮਝ ਗਈ, ਇਹ ਆਪਣੇ ਚ ਆਈ ਬਸ ਮਾੜਾ ਮਾੜਾ ਫਰਕ ਪਾ ਜਾਂਦਾ ਹੈ।
ਹਾਂ,
ਜਦੋਂ ਤੂੰ ਮੇਰੀ ਗੱਲ ਗੱਲ ਗਲਤ ਸਮਝ ਜਾਂਦੀ ਹੈ, ਮੈਂ ਤੇਰੀ ਸਮਝ ਜਾਊਂਗੀ, ਉਹ ਬਸ ਐਂ ਫਰਕ ਪਾ ਜਾਂਦੇ ਨੇ। ਮੈਂ ਤਾਂ ਤੈਨੂੰ
ਮਾੜੀ ਮਾੜੀ ਗੱਲ ਤੇ ਨਾ ਦਿਲ ਤੇ ਲਾਇਆ ਕਰੋ ਮਾੜੀ ਮਾੜੀ ਗੱਲ ਨੂੰ।
ਨਾ ਕੋਈ ਨੀ।
ਹੋਰ ਮਾੜੀਆਂ ਮਾੜੀਆਂ ਗੱਲਾਂ ਕਰਕੇ ਬਾਹਲਾ ਫਰਕ ਪੈ ਜਾਂਦਾ ਘਰ 'ਚ।
ਹਮ, ਕੋਈ ਨਾ।
ਹਾਂ, ਨਾਲੇ ਵੱਡਿਆਂ ਦਾ ਤਾਂ ਊਂ ਹੀ ਨਹੀਂ ਆਪਾਂ ਗੁੱਸਾ ਕਰ ਸਕਦੇ ਹੈਗੇ, ਵੱਡੇ ਤਾਂ ਹੁਣ ਕੁਛ ਵੀ ਕਹਿ ਸਕਦੇ ਆਪਾਂ ਨੂੰ।
ਬਸ ਮੈਨੂੰ ਉਹੀ ਜਿਹਾ ਲੱਗਿਆ ਵੀ ਮੰਮੀ ਨੇ ਐਂ ਕੀਤਾ ਨਾ ਵੀ ਪਹਿਲਾਂ ਬਰਫ ਤੇ ਵੀ ਕਹਤੀ ਵੀ ਤਾਂ
ਇੰਨਾ ਨਾ ਡੀਪਲੀ ਲੈ ਕੇ ਆਇਆ ਕਰ ਤੂੰ ਗੱਲ ਨੂੰ।
ਨਾ ਧੀਏ, ਬਸ ਇਹ ਬਾਅਦ ਨਾ ਗੁੱਸਾ ਕਰੀ, ਸਾਰਾ ਕੁਛ ਤੈਂ ਹੀ ਕਰਨਾ, ਮੈਂ ਤਾਂ ਸਾਰਾ ਕੁਝ ਛੱਡ ਦੂੰਗੀ।
ਕਰਕੇ। ਨਾ, ਕੋਈ ਨੀ।
ਹੋਰ ਸਤਿ ਸ਼੍ਰੀ ਅਕਾਲ ਜੀ। ਅਸੀਂ ਨੇ ਨਵਾਂ ਚੈਨਲ ਬਣਾਇਆ ਹੈਗਾ punjabi virsa, ਜਿਹਤੇ ਅਸੀਂ ਰੋਜ਼ ਨਵੀਆਂ ਨਵੀਆਂ ਵੀਡੀਓ, ਪਰਿਵਾਰਕ ਵੀਡੀਓ ਲੈ ਕੇ ਆਇਆ ਕਰਾਂਗੇ। ਕਿਰਪਾ ਕਰਕੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਨਵਾਂ ਚੈਨਲ ਹੈ ਜੀ ਸਾਡਾ, ਸਾਨੂੰ ਤੁਹਾਡੇ ਸ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ। ਅਤੇ ਵੀਡੀਓ ਦੇ ਵਿੱਚ ਅਸੀਂ ਪਰਿਵਾਰਕ ਮੁੱਦਿਆਂ 'ਤੇ ਵੀਡੀਓ ਬਣਾਉਂਦੇ ਹਾਂ, ਘਰੇਲੂ ਮੁੱਦਿਆਂ 'ਤੇ। ਅਤੇ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਇਹੋ ਜਿਹੀ ਗੱਲ ਨਹੀਂ ਆਊਗੀ, ਦੇਖਣ ਨੂੰ ਮਿਲੂਗੀ ਵੀ ਜਿਹੜੀ ਕੋਈ ਕਿਸੇ ਦੇ ਵਿਰੋਧ ਦੇ ਵਿੱਚ ਹੋਵੇ ਜਾਂ ਕਿਵੇਂ ਵੀ। ਅਤੇ ਪਰਿਵਾਰਕ ਵੀਡੀਓ ਹੁੰਦੀਆਂ ਨੇ ਜੀ ਸਾਡੀਆਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਸਾਡੀ ਵੀਡੀਓ ਦੇ ਵਿੱਚ ਤੁਹਾਨੂੰ ਕਿੱਥੇ ਕਮੀ ਲੱਗੀ ਸਾਨੂੰ ਦੱਸਿਓ, ਹੈ ਨਾ, ਵੀ ਅਸੀਂ ਨਵੇਂ ਹਾਂ ਅਤੇ ਹੌਲੀ ਹੌਲੀ ਅਸੀਂ ਹਾਂ, ਸਾਨੂੰ ਤੁਹਾਡੇ ਪਿਆਰ ਦੀ ਬਹੁਤ ਜ਼ਿਆਦਾ ਲੋੜ ਹੈ ਜੀ।
ਕਹਿੰਦਾ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ।
ਕਿਰਪਾ ਕਰਕੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਦੇਖਿਆ ਕਰੋ ਜੀ। ਧੰਨਵਾਦ।